ਹਾਂ, ਨਮਸਕਾਰ ਦੋਸਤੋ। ਦੋਸਤੋ, ਗੱਲ ਇਹ ਹੈ ਕਿ ਅੱਜ ਬਸੰਤ ਪੰਚਮੀ ਹੈ। ਕਹਿੰਦੇ ਨੇ ਕਿ ਬਸੰਤ ਪੰਚਮੀ ਫੁੱਲਾਂ ਦਾ ਤਿਉਹਾਰ ਮੰਨਿਆ ਜਾਂਦਾ ਹੈ, ਪੀਲੇ ਫੁੱਲਾਂ ਦਾ, ਪੀਲੇ ਬਸਤਰ ਪਾਏ ਜਾਂਦੇ ਨੇ। ਔਰ ਅੱਜ ਮੈਂ ਤੁਹਾਨੂੰ ਇੱਕ ਐਸੀ ਸ਼ਖਸੀਅਤ ਨਾਲ ਮੁਲਾਕਾਤ ਤੁਹਾਡੀ ਕਰਾਉਣ ਜਾ ਰਿਹਾ ਹਾਂ, ਜਿਹੜੀ ਸਾਡੇ ਸ਼ਹਿਰ ਦੀ ਅੰਬੈਸਡਰ ਹੈ। ਇੱਕ ਅੰਬੈਸਡਰ ਗੱਡੀ ਹੁੰਦੀ ਸੀ ਤੇ ਦੂਸਰੇ ਸਾਡੇ ਅੰਬੈਸਡਰ, ਮੈਂ ਨਾਂ ਨਹੀਂ ਲਊਂਗਾ, ਪਛਾਣ ਤੁਸੀਂ ਆਪਣੇ ਆਪ ਲੈਣਾ ਹੈ। ਔਰ ਅੱਜ ਦੇਖੋ ਇਹਨਾਂ ਦਾ ਪਹਿਰਾਵਾ, ਇਹ ਪਹਿਰਾਵਾ ਤੁਸੀਂ ਦੱਸਣਾ ਕਿ ਪਹਿਰਾਵਾ ਕਿੱਥੇ ਦਾ ਹੈ ਤੇ ਕਿਸ ਚੀਜ਼ ਦਾ ਹੈ। ਪਹਿਲਾਂ ਮੈਂ ਕਹੂੰਗਾ ਕੈਮਰਾਮੈਨ ਕਿ ਝਾਤ ਮਰਵਾ ਦਿਓ ਇੱਧਰ। ਸਿਰ ਤੇ ਟੋਪੀ, ਜੈਕਟ ਜਿਹੜੀ ਹੈ ਦੁਸਹਿਰੇ ਵਾਲਿਆਂ ਦੀ ਹੈ, ਕੱਪੜੇ ਜਿਹੜੇ ਨੇ ਮਾਂ ਬੰਗਲਾ ਮੁਖੀ ਦੇ ਨੇ ਤੇ ਪਜਾਮਾ ਜਿਹੜਾ ਹੈ ਇਹਨਾਂ ਦੇ ਹਿਮਾਚਲ ਦਾ ਹੈ। ਹਾਂਜੀ, ਨੇਗੀ ਸਾਹਿਬ।
ਮੈਨੂੰ ਜੀ ਪਹਿਲਾਂ ਤਾਂ ਤੁਸੀਂ ਕਿਹਾ ਵੀ ਸ਼ਖਸੀਅਤ, ਉਹ ਗੱਲ ਮੈਂ ਨਹੀਂ ਹੈ, ਉਹ ਸ਼ਖਸੀਅਤ ਮੈਂ ਨਹੀਂ ਹੈਗਾ। ਸਭ ਤੋਂ ਪਹਿਲਾਂ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਬਸੰਤ ਪੰਚਮੀ ਦੀ। ਆਪਾਂ ਲੋਕ ਆਪਣੇ ਬੱਚਿਆਂ ਨੂੰ, ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਕੱਲੀ ਇਹ ਪਤੰਗਾਂ ਤੱਕ ਤੇ ਸੀਮਿਤ ਰਹਿ ਗਏ। ਇਹ ਬਸੰਤ ਪੰਚਮੀ 'ਚ ਬੜਾ ਮਹੱਤਵ ਹੈ। ਰੁੱਤ ਹੁੰਦੀ ਹੈ, ਰਿਤੂ ਹੁੰਦੀ ਹੈ, ਬਸੰਤ ਰਿਤੂ, ਬਸੰਤ ਰੁੱਤ। ਅੱਜ ਦੇ ਨਾਲ ਹੀ ਤੁਸੀਂ ਦੇਖੋਗੇ ਵਾਤਾਵਰਨ 'ਚ ਸਾਰਾ ਕੁਝ। ਇਹ ਜਿਹੜਾ ਤੁਸੀਂ ਮੇਰੇ ਬਸਤਰਾਂ ਬਾਰੇ ਗੱਲ ਕੀਤੀ ਹੈ, ਇੱਕ ਤੁਸੀਂ ਜੇ ਆਪਾਂ ਇੱਥੋਂ ਬਾਹਰ ਵੀ ਨਿਕਲੇ 5, 7, 10 ਕਿਲੋਮੀਟਰ, ਜਿਹੜੇ ਪੰਜਾਬ ਦੇ ਵਿੱਚ ਜਿਹੜੇ ਖੇਤ ਨੇ, ਤੁਸੀਂ ਇੱਧਰ ਹਿਮਾਚਲ ਵੱਲੇ ਚਲੇ ਜਾਓ, ਤੁਸੀਂ ਉੱਤਰਾਖੰਡ ਵੱਲੇ ਜਾਓ, ਤੁਹਾਨੂੰ ਇਸ ਤਰ੍ਹਾਂ ਜਿਹੜੀ ਛੋਟੇ ਛੋਟੇ ਖੇਤ, ਸੀੜ੍ਹੀਨੁਮਾ ਖੇਤ ਹੈ, ਤੁਹਾਨੂੰ ਮੇਰੇ ਖਿਆਲ ਹੈ ਵੀ ਪੀਲਾ ਹੀ ਪੀਲਾ ਨਜ਼ਰ, ਪੀਲਾ ਪੀਲਾ ਨਜ਼ਰ ਆਊ।
ਅੱਛਾ, ਚਲੋ, ਪਰ ਇਹ ਪਹਿਰਾਵੇ ਦੀ ਗੱਲ ਤਾਂ ਹੋ ਗਈ ਹੈ, ਟੋਪੀ ਬਾਰੇ ਵੀ ਦੱਸ ਦਿਓ ਹੁਣ, ਟੋਪੀ ਕਿੱਥੇ
ਇਹ ਟੋਪੀ ਸਾਡੀ ਉੱਤਰਾਖੰਡ ਦੀ ਹੈ ਜੀ। ਇਹ ਟੋਪੀ ਦਾ 2000 ਦੇ ਵਿੱਚ ਜਦ ਉੱਤਰਾਖੰਡ ਬਣਿਆ, 9 ਨਵੰਬਰ 2000 ਦੇ ਵਿੱਚ, ਉਸ ਟਾਈਮ ਇਹ ਉੱਤਰਾਖੰਡ ਦੀ ਟੋਪੀ ਹੈ। ਤਾਂ ਅਸੀਂ ਕਦੇ ਕਦੇ, ਅਸੀਂ ਅਕਸਰ ਸਾਨੂੰ ਹੁੰਦਾ ਵੀ ਮੇਰਾ ਜਿਹੜੀ ਬੇਸਿਕ ਗਰਾਊਂਡ ਮੇਰੀ ਉੱਤਰਾਖੰਡ ਗੜਵਾਲ ਤੋਂ ਹੈ, ਤਾਂ ਮੈਂ ਵੀ ਆਪਣੀ, ਤੁਹਾਨੂੰ ਪਤਾ ਹੀ ਆਪਣੀ ਮਾਤਰੀ ਭਾਸ਼ਾ, ਆਪਣੀ ਬੋਲੀ, ਆਪਣੀ ਮਿੱਟੀ ਨਾਲ ਪਿਆਰ ਹੁੰਦਾ ਹੈ। ਤਾਂ ਮੈਂ ਕਦੇ ਕਦੇ ਤੁਹਾਡੇ ਲੋਕਾਂ ਦੇ ਸਾਥ ਹੁੰਦਾ ਵੀ ਤੁਸੀਂ ਵੀ ਕਦੇ ਇਸ ਤਰ੍ਹਾਂ ਦੇ, ਅੱਜ ਤੁਸੀਂ ਪੈਂਟ ਕੋਟ ਪਾਇਆ, ਚਲੋ ਅਲੱਗ ਗੱਲ ਹੈ, ਤੁਸੀਂ ਵੀ ਸ਼ੌਂਕ ਰੱਖਦੇ ਹੋ ਟੋਪੀਆਂ ਦਾ, ਹੋਰ ਗੱਲ ਆ। ਤਾਂ ਮੈਂ ਸਾਰਿਆਂ ਸ਼ਹਿਰ ਵਾਸੀਆਂ ਨੂੰ, ਸਾਰਾ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਬਸੰਤ ਪੰਚਮੀ ਦੀਆਂ। ਤੇ ਇਸ ਬਾਰੇ ਇੱਕ ਅਸੀਂ, ਤੁਸੀਂ ਵੀ ਪਹਿਲਾਂ ਕਵਰਿੰਗ ਕੀਤੀ ਹੈ, ਵੀਡੀਓ ਬਣਾਈ ਸੀ, ਗੱਲ ਲੰਬੀ ਚਲੀ ਜਾਂਦੀ, ਸ਼ਾਰਟ 'ਚ ਕਰੂੰਗਾ। ਜਿਹੜੀ ਆ ਚਾਈਨਾ ਡੋਰ ਬਾਰੇ ਹੈ, ਦੇਖੋ ਅਸੀਂ ਬੇਨਤੀਆਂ ਕਰਦੇ ਹਾਂ ਅਖਬਾਰਾਂ ਰਾਹੀਂ, ਵੀਡੀਓ ਬਣਾ ਕੇ, ਫਿਲਮਾਂ ਬਣਾ ਕੇ। ਮੈਂ ਤਾਂ ਫਿਰ ਹੱਥ ਬੰਨ੍ਹ 'ਚ ਮੈਨੂੰ ਕੋਈ ਗੁਰੇਜ਼ ਨਹੀਂ ਹੈ, ਸਾਰਿਆਂ ਨੂੰ ਬੇਨਤੀ ਕਰਦਾ, ਜਿਹੜੇ ਮੇਰੇ ਵੀਰ ਭਾਈ ਦੁਕਾਨਦਾਰ 448, 4448, 48 ਕੱਟੂ ਕੱਲ੍ਹ ਪੰਜਾਬ ਪੁਲਿਸ ਨੇ ਫੜੇ। ਮੈਂ ਸਮਝਦਾ ਪੈਸੇ ਕਮਾਉਣ ਦਾ ਹੋਰ ਵੀ ਜਰੀਆ ਹੈਗਾ, ਪੈਸਾ ਉਸੇ ਇਹ ਵੀ ਕਿਸੇ ਦਾ ਕਤਲ ਕਰਕੇ, ਮੈਂ ਤਾਂ ਕਤਲ ਹੀ ਕਹੂੰਗਾ।
ਬਿਲਕੁਲ ਜੀ, ਕਤਲ ਹੈ।
ਦੇਖੋ, ਕਤਲ ਕਰਕੇ ਪੈਸਾ, ਹਾਂ, ਮੈਂ ਨਹੀਂ ਸਮਝਦਾ, ਵਧੀਆ ਗੱਲ ਹੈ। ਤੇ ਇਸ ਗੱਲ ਨੂੰ ਕੋਈ ਗੁੱਸਾ ਵੀ ਨਹੀਂ ਕਰੇਗਾ, ਸਾਡਾ ਭੈਣ ਭਰਾ ਜਿਹੜਾ ਬਿਜ਼ਨਸ ਕਰਦਾ ਹੈ।
ਚਲੋ ਗੱਲ ਇਹ ਹੈ ਜੀ, ਗੁੱਸਾ ਕੋਈ ਕਰਦਾ, ਸਾਡੇ ਤੇ ਕੀ ਫਿਰ ਸਿਹਤ ਤੇ ਫਰਕ ਪੈਂਦਾ, ਗੁੱਸਾ ਕਰਦਾ ਕਰੀ ਜਾਵੇ। ਅਸੀਂ ਤਾਂ ਚਾਈਨਾ ਡੋਰ ਨੂੰ ਬੰਦ ਕਰਾਉਣ ਵਾਸਤੇ ਕਦਮ ਕੱਸ ਲਈ ਹੈ ਤੇ ਤੁਸੀਂ ਵੀ ਕਦਮ ਕੱਸ ਲਓ। ਮੈਂ ਤਾਂ ਉਹ ਗੱਲ ਇਹ ਕਰਨ ਲੱਗਿਆ ਕਿ ਗੱਲੇ ਹੋਰ ਕਿਤੇ ਲੈ ਗਏ ਆਪਾਂ।
ਅੱਛਾ।
ਇਹ ਜੈਕਟ ਕਿੱਥੋਂ ਲਿੱਤੀ ਸੀ?
ਇਹ ਜੈਕਟ ਮਹਾਰਾਜ ਤੁਸੀਂ ਪਿੱਛੇ ਜਿਹੜੀ ਬਣਵਾਈ ਸੀਗਾ ਦੁਸਹਿਰੇ 'ਚ ਆਪਣੇ, ਜਿਹੜੇ ਤੁਸੀਂ ਲੋਕ ਹਰ ਪਾਸੇ ਮੈਨੂੰ ਖਿੱਚੀ ਜਾਂਦੇ ਹੋ, ਮੈਂ ਵੀ ਤੁਹਾਡੇ ਨਾਲ ਸੇਵਾਦਾਰ ਹੈਗਾ। ਇਹ ਦੁਸਹਿਰੇ ਦੀ ਆਪਣੀ ਜਿਹੜੀ ਟੀਮ ਸੀਗੀ, ਆਪਾਂ ਸਾਰੇ ਨੇ ਉਹ ਉੱਥੇ ਬਣਵਾਈ ਸੀ।
ਤੇ ਇਹ ਕਮੀਜ਼ ਜਿਹੜੀ ਹੈ?
ਕਮੀਜ਼ ਜਿਹੜਾ ਇਹ ਵੀ ਉੱਥੇ ਅਸੀਂ ਪ੍ਰੋਵਾਈਡ, ਤੁਹਾਡੇ ਕੋਲ ਵੀ ਹੈਗਾ ਇਹਦੇ ਨਾਲ ਦਾ ਹੈ ਨਾ।
ਪਜਾਮਾ ਵੀ ਦੱਸ ਦਿਓ।
ਪਜਾਮਾ ਮੇਰਾ, ਹਾਂ, ਇਹ ਮੇਰਾ ਜਿਹੜਾ ਹੈ, ਮੇਰਾ ਪਰਸਨਲ ਮੈਂ ਬਣਾਇਆ। ਤਾਂ ਮੈਂ ਆਪਣੇ ਪਿੰਡ ਗਿਆ ਸੀ ਪਿੱਛੇ ਉੱਤਰਾਖੰਡ ਦੇ ਵਿੱਚ, ਤਾਂ ਇਹ ਸਾਡਾ ਪਹਿਰਾਵਾ ਜਿਹੜਾ ਹੈਗਾ।
ਤਾਂ ਗੱਲ ਹੈ ਦੋਸਤੋ, ਗੱਲ ਮੈਂ ਵਿੱਚੋਂ ਕੱਟ ਦਿੰਦਾ ਕਿਉਂਕਿ ਲੰਬੀ ਚੱਲ ਜਾਣੀ ਹੈ। ਮੈਂ ਕੁਹਾਣਾ ਇਹੀ ਚਾਹੁੰਦਾ ਸੀ ਕਿ ਤੁਸੀਂ ਹੈ ਕਿੱਥੇ ਦੇ।
ਇਹ ਉੱਤਰਾਖੰਡ ਦੇ ਨੇ ਜੀ। ਔਰ ਜਿਹੜੀ ਮੈਂ ਗੱਲ ਕਹੀ ਸੀ ਕਿ ਸਾਡੇ ਸ਼ਹਿਰ ਦੇ ਅੰਬੈਸਡਰ ਨੇ, ਇਹ ਨਗਰ ਕੌਂਸਲ ਦੇ ਅੰਬੈਸਡਰ ਨੇ ਜੀ, ਜਿਹੜਾ ਕਿ ਇਹਨੂੰ ਪਦਵੀ ਮਿਲੀ ਹੋਈ ਹੈ।
ਮੈਨੂੰ ਜੇ ਕੇਂਦਰ ਸਰਕਾਰ ਵੱਲੋਂ ਇਹ ਚਿੱਠੀ ਮਿਲੀ ਹੈ ਜੀ, ਮੈਂ ਤਾਂ ਇਹ ਵੀ ਦੱਸਣਾ ਚਾਹੁੰਦਾ ਕਿ ADC madam ਹੁੰਦੇ ਸੀ, ADC urban ਹੁੰਦੇ ਸੀ ਲੁਧਿਆਣਾ। ਉਸ ਟਾਈਮ ਮੈਂ 31 ਜੁਲਾਈ 2017 ਰਿਟਾਇਰ ਹੋ ਗਿਆ ਸੀ। ਤਾਂ ਮੈਂ ਇਸ ਤਰ੍ਹਾਂ ਹੀ ਐਕਟੀਵਿਟੀ ਆਪਣੀ ਰੱਖਦਾ ਸੀ, ਉਹਨਾਂ ਕੋਲ ਖਬਰਾਂ ਖਬਰਾਂ ਜਾਂਦੇ ਰਹੇ। ਤਾਂ ਸਾਰੇ ਮਾਨਯੋਗ ਗੁਰਪਾਲ ਸਿੰਘ EO ਸੀਗੇ, ਤਾਂ ਇੱਥੇ ਆ ਕੇ ਉਹਨਾਂ ਨੂੰ ਮੈਨੂੰ ਇਸ ਸਪੈਸ਼ਲ ਮੈਨੂੰ ਇੱਕ ਚਿੱਠੀ ਦਵਾਈ ਸਰਕਾਰ ਦੀ, ਮੇਰੇ ਕੋਲ ਚਿੱਠੀ ਹੈ। ਉਹ ਕਹਿੰਦਾ ਵੀ ਤੁਸੀਂ ਵਧੀਆ ਕੰਮ ਕਰਦੇ ਹੋ। ਮੈਂ ਕਿਹਾ ਜੀ ਮੈਂ ਤਾਂ ਇਸ ਲਾਇਕ ਨਹੀਂ ਹੈ। ਕਹਿੰਦਾ ਨਹੀਂ, ਸਾਨੂੰ ਪਤਾ, ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈ, ਤੇ ਜਿਹੜੇ ਤੁਸੀਂ ਵਧੀਆ ਕੰਮ ਕਰਦੇ ਹੋ, ਇਹ ਸੇਵਾ ਭਾਵਨਾ ਰੱਖਦੇ ਹੋ, ਇਸ ਕਰਕੇ ਤੁਹਾਨੂੰ ਲੋਕਾਂ ਬਾਰੇ ਸੋਚਦੇ ਹੋ ਜਾਂ ਤੁਹਾਡੀ ਸ਼ਹਿਰ 'ਚ ਜੋ ਵੀ ਹੈ ਤੁਸੀਂ ਹਰ ਇੱਕ ਬੰਦੇ ਨਾਲ ਤਾਲਮੇਲ ਰੱਖਦੇ ਹੋ, ਤਾਂ ਤੁਹਾਨੂੰ ਬ੍ਰਾਂਡ ਐਂਬੈਸਡਰ ਖੰਨੇ ਦਾ ਬਣਾਇਆ ਜਾਂਦਾ ਹੈ। ਤਾਂ ਮੇਰੇ ਕੋਲ ਕਹਿੰਦੇ ਵੀ ਇੱਕ ਵਾਰੀ ਸ਼ਹਿਰ 'ਚ ਇੱਕ ਚੀਜ਼ ਦਾ ਬ੍ਰਾਂਡ ਐਂਬੈਸਡਰ ਇੱਕੇ ਵਾਰ ਬਣਦਾ ਹੈ, ਤਾਂ ਮੈਨੂੰ ਬ੍ਰਾਂਡ ਐਂਬੈਸਡਰ ਉਹਨੇ ਨਿਯੁਕਤ ਕੀਤਾ ਜੀ।
ਹਾਂ, ਸੋ ਸਾਡੇ ਇਹ ਸ਼ਹਿਰ ਦੇ ਬ੍ਰਾਂਡ ਅੰਬੈਸਡਰ ਨੇ ਜੀ। ਔਰ ਤੁਸੀਂ ਇਹ ਦੇਖੋ, ਗੱਲਾਂ ਦੇਖੋ ਇਹਨਾਂ ਦੀਆਂ, ਲੱਗਦੇ ਨੇ ਵੀ ਬੁੱਢੇ ਹੋ ਗਏ।
ਬੁੱਢੇ ਤਾਂ
ਉਮਰ ਦੇਖੋ ਜੀ, ਗੱਲ ਇੱਕ ਹੈ, ਰਿਟਾਇਰ ਹੋ ਚੁੱਕੇ ਨੇ, ਤੁਸੀਂ ਖੁਦ ਸਮਝਦਾਰ ਹੋ ਕਿ ਜਿਹੜਾ ਬੰਦਾ ਰਿਟਾਇਰ ਹੋ ਗਿਆ, ਉਹ ਬੁਢਾਪੇ 'ਚ ਤਾਂ ਪਹੁੰਚ ਹੀ ਗਿਆ, ਤਾਂ ਹੀ ਰਿਟਾਇਰ ਕਰ
ਕੱਪੜੇ ਨਾਲ ਮੈਂ ਜੀ ਕੱਪੜੇ ਨਾਲ ਜਵਾਨ ਨਹੀਂ ਹੋ ਸਕਦਾ ਬੰਦਾ। ਹੁਣ ਤੁਹਾਡੇ ਤੇ ਮੂੰਹ ਤੇ ਲਾਲੀ ਹੈ, ਮੈਂ ਇੰਨਾ ਤਾਂ ਕੱਪੜੇ ਹੈ ਮੇਰੇ ਬਸ। ਦੇਖੋ ਜਿਹੜੀ ਚੀਜ਼ ਅਸਲੀਅਤ ਹੈ ਉਹਨੂੰ ਆਪਾਂ ਮੰਨਣਾ।
ਨੇਗੀ ਸਾਹਿਬ ਦੀ ਗੱਲ ਬਿਲਕੁਲ ਸਹੀ ਹੈ ਕਿ ਕਿਆ ਹੋਇਆ, ਮੇਰੀ 50-60 ਸਾਲ ਦੀ ਉਮਰ ਹੋ ਗਈ।
60 ਨਹੀਂ, ਮੈਂ 6
80, 69, 70 ਸਾਲ ਦੀ ਉਮਰ ਹੋ ਗਈ, ਕਹਿੰਦੇ ਪਰ ਦਿਲ ਤਾਂ ਜਵਾਨ ਹੈ। ਸੋ ਇਹ ਇੱਕ ਛੋਟੀ ਜਿਹੀ ਕਮੇਡੀ ਹੈ ਜੀ ਸਾਡੀ ਆਪਸ ਚ ਦੋਸਤਾਂ ਦੀ।
ਠੀਕ ਹੈ, ਧੰਨਵਾਦ ਜੀ ਤੁਹਾਡਾ।